ਪਰਾਲੀ ਨੂੰ ਅੱਗ ਲੱਗਣੀ ਆ ਜਿਹੜੀ ਉਹ ਸ਼ੁਰੂ ਹੋ ਗਈ ਹੈ। ਭਾਵੇਂ ਹੜ੍ਹ ਚੁੱਕੀ ਜ਼ਮੀਨ ਦੇ, ਹੜ੍ਹ ਚੁੱਕੀ ਫਸਲ ਦੇ ਮੁਆਵਜ਼ੇ ਦੇ ਪੈਸੇ ਨਹੀਂ ਆਏ, ਲੇਕਿਨ ਜੁਰਮਾਨੇ ਲੱਗਣੇ ਨੇ ਜਿਹੜੇ ਉਹ ਸ਼ੁਰੂ ਹੋ ਗਏ ਨੇ।
27 ਨੇ ਜਿਹੜੇ ਪਰਾਲੀ ਜਲਾਉਣ ਦੇ ਜਿਹੜੇ ਕੇਸ ਨੇ ਦਰਜ ਕੀਤੇ ਗਏ ਨੇ, ਜਿਸ ਦੇ ਵਿੱਚੋਂ 12 ਮਾਮਲੇ ਅਜਿਹੇ ਨੇ ਜਿਸ ਦੇ ਵਿੱਚ ਕਿਸਾਨਾਂ ਨੂੰ 45,000 ਰੁਪਏ ਤੱਕ ਦਾ ਜੁਰਮਾਨਾ ਵੀ ਹੋ ਚੁੱਕਾ। ਜੋ ਕਿਸਾਨ ਆਗੂ, ਕਿਸਾਨ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ ਖੜੇ ਉਸ ਵਕਤ ਸਵਾਲ ਕਰ ਰਹੇ ਸੀ ਕਿ ਸਾਡੀਆਂ ਜ਼ਮੀਨਾਂ ਦੇ ਵਿੱਚ ਪਾੜ ਪੈ ਗਿਆ, ਕਈ ਕਈ ਫੁੱਟ ਪਾਣੀ ਫਿਰ ਰਿਹਾ, ਰੇਤਾ ਚੜ ਗਿਆ, ਕੀ ਸਰਕਾਰ ਨੂੰ ਸੈਟੇਲਾਈਟ ਦੇ ਨਾਲ ਇਹ ਜ਼ਮੀਨਾਂ ਟਰੇਸ ਨਹੀਂ ਹੋ ਰਹੀਆਂ ਕਿ ਕਿੱਥੇ ਕਿਹੜੇ ਕਿਸਾਨ ਦੀ ਕਿੰਨੀ ਕੁ ਫਸਲ ਬਰਬਾਦ ਹੋਈ ਆ?
ਕਿਸਾਨ ਵੀ ਨੇ ਜਿਹੜੇ ਉਹ ਨਹੀਂ ਚਾਹੁੰਦੇ, ਜ਼ਿਆਦਾਤਰ ਕਿਸਾਨ ਨਹੀਂ ਚਾਹੁੰਦੇ ਕਿ ਸਾਨੂੰ ਅੱਗ ਲਾਉਣੀ ਪਵੇ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀ ਮਜਬੂਰੀ ਹੈ, ਪਹਿਲਾਂ ਹੀ ਅਸੀਂ ਜ਼ਮੀਨਾਂ ਠੇਕੇ ਤੇ ਲਈਆਂ ਨੇ, 5 ਤੋਂ 6 ਹਜ਼ਾਰ ਰੁਪਇਆ ਪ੍ਰਤੀ ਏਕੜ ਦਾ ਜ਼ਿਆਦਾ ਖਰਚਾ ਆ ਜਾਂਦਾ ਹੈ।
ਬਿਲਕੁਲ। ਸਰਕਾਰਾਂ ਇਹ ਦਾਅਵੇ ਕਰਦੀਆਂ ਨੇ ਕਿ ਅਸੀਂ ਬੇਲਰ ਮਸ਼ੀਨਾਂ ਦੇਤੀਆਂ ਜਾਂ ਚੌਪਰ ਦੇਤੇ, ਮਲਚਰ ਦੇਤੇ। ਉਹ ਕਹਿੰਦੇ ਕਿ ਉਹ ਲਿਮਟਿਡ ਦਿੱਤੇ ਨੇ। ਉਹ ਕਹਿੰਦੇ ਕਿ ਕੁਛ ਏਰੀਏ ਨੂੰ ਤਾਂ ਉਹ ਕੰਪਲੀਟ ਕਰ ਸਕਦੇ ਨੇ, ਜਿਹੜਾ ਕਵਰ ਕਰ ਸਕਦੇ ਨੇ, ਪਰ ਇੰਨੇ ਵੱਡੇ ਏਰੀਏ ਦੇ ਵਿੱਚ ਪੰਜਾਬ ਦੇ ਵਿੱਚ ਉਹ ਜਿਹੜਾ ਮੌਕੇ ਤੇ ਉਹ ਜਿਹੜਾ ਕੰਮ ਨਹੀਂ ਕਰ ਸਕਦੇ।
ਤਾਂ ਜੀ ਜੀ
ਕਿਸਾਨ ਤਾਂ ਇਹ ਕਹਿ ਰਹੇ ਨੇ ਕਿ ਅਸੀਂ ਤੁਸੀਂ ਪਰਾਲੀ ਲੈ ਜਾਓ।
ਜੀ
ਕਿਸਾਨਾਂ ਨੇ ਤਾਂ ਇਹ ਕਹਿਤਾ ਕਿ ਅਸੀਂ ਅੱਗ ਲਾਉਂਦੇ ਨਹੀਂ, ਤੁਸੀਂ ਪਰਾਲੀ ਲੈ ਜਾਓ। ਫਿਰ ਉਸ ਦਾ ਹੱਲ ਤਾਂ ਦੇਣਾ ਪਊਗਾ ਨਾ, ਕਿ ਸਿੱਧੇ ਤੌਰ ਤੇ ਹੱਲ ਤਾਂ ਦੱਸੋ ਨਾ ਕੀ ਹੈ।
ਜੀ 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 ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI programme muddejofarkpaun ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਪੰਜਾਬ ਦੇ ਵਿੱਚ ਇੱਕ ਹੁਣ ਨਵਾਂ ਮਸਲਾ ਜਿਹੜਾ ਉਹ ਸ਼ੁਰੂ ਹੋ ਗਿਆ ਏ, ਉਹ ਮਸਲਾ ਪਰਾਲੀ ਦਾ ਏ। ਪਰਾਲੀ ਨੂੰ ਅੱਗ ਲੱਗਣੀ ਆ ਜਿਹੜੀ ਉਹ ਸ਼ੁਰੂ ਹੋ ਗਈ ਹੈ। ਭਾਵੇਂ ਹੜ੍ਹ ਚੁੱਕੀ ਜ਼ਮੀਨ ਦੇ, ਹੜ੍ਹ ਚੁੱਕੀ ਫਸਲ ਦੇ ਮੁਆਵਜ਼ੇ ਦੇ ਪੈਸੇ ਨਹੀਂ ਆਏ, ਲੇਕਿਨ ਜੁਰਮਾਨੇ ਲੱਗਣੇ ਨੇ ਜਿਹੜੇ ਉਹ ਸ਼ੁਰੂ ਹੋ ਗਏ ਨੇ। ਤਾਂ ਮੇਰੇ ਸਹਿਯੋਗੀ ਸੁਖਮਨ ਚੀਮਾ ਮੇਰੇ ਨਾਲ ਮੌਜੂਦ ਨੇ। ਤਾਂ ਸੁਖਮਨ, ਤਾਂ ਸੀਜ਼ਨ ਦੀ ਸ਼ੁਰੂਆਤ ਹੋਈ ਹੈ ਵਢਾਈ ਦੇ ਦੀ, ਤਾਂ ਅੱਗਾਂ ਲੱਗਣੀਆਂ ਵੀ ਸ਼ੁਰੂ ਹੋਈਆਂ ਨੇ। ਹੁਣ ਤੱਕ ਦੀ ਕੀ ਰਿਪੋਰਟ ਆ ਜਿਹੜੀ ਉਹ ਪੰਜਾਬ ਤੋਂ ਨਿਕਲ ਕੇ ਸਾਹਮਣੇ ਆਈ ਹੈ?
ਬਿਲਕੁਲ ਬਲਵਿੰਦਰ, ਇਹ ਇਸ ਵਕਤ ਸਤੰਬਰ ਮਹੀਨਾ, ਅੱਜ 21 ਤਰੀਕ ਦਾ ਦਿਨ ਹੋ ਚੁੱਕਿਆ, ਜਾਣੀ ਕਿ ਸਤੰਬਰ ਅਖੀਰ, ਸਾਰਾ ਅਕਤੂਬਰ ਤੇ ਸ਼ੁਰੂਆਤੀ ਕੁਝ ਕੁ ਦਿਨ ਨਵੰਬਰ ਮਹੀਨੇ, ਜਾਣੀ ਕਿ ਡੇਢ ਦੋ ਮਹੀਨੇ, ਇਹ ਉਹ ਸਮਾਂ ਕਿ ਹਰ ਸਾਲ ਅਸੀਂ ਇਸ ਸਰਕਾਰ ਨੂੰ ਨਹੀਂ ਕਹਿ ਰਹੇ ਜਾਂ ਫਿਰ ਪੁਰਾਣੀਆਂ ਨੂੰ ਨਹੀਂ ਕਹਿ ਰਹੇ, ਹਰ ਸਮੇਂ ਦੀ ਜਿਹੜੀ ਮੌਕੇ ਦੀ ਸਰਕਾਰ ਆ ਉਹਨਾਂ ਨੂੰ ਇਸ ਮੌਕੇ ਯਾਦ ਆ ਜਾਂਦਾ ਕਿ ਕਿਸਾਨਾਂ ਦੀ ਝੋਨੇ ਦੀ ਪਰਾਲੀ ਦੇ ਨਾਲ ਬਹੁਤ ਜ਼ਿਆਦਾ ਧੂੰਆਂ ਹੋਣਾ, ਕਿਸਾਨਾਂ ਨੂੰ ਜਿਹੜਾ ਇਸ ਦੇ ਉਲਟੇ ਦੇ ਵਿੱਚੋਂ ਜਿਹੜੇ ਪਰਚੇ ਮਿਲਦੇ ਨੇ, ਗ੍ਰਿਫਤਾਰੀਆਂ ਮਿਲਦੀਆਂ ਨੇ, ਬਹੁਤ ਸਾਰੇ ਜੁਰਮਾਨੇ ਤੱਕ ਮਿਲਦੇ ਨੇ। ਪਰ ਕਿਸਾਨ ਇਹ ਸਵਾਲ ਕਰਦੇ ਨੇ ਕਿ ਇਹ ਸਰਕਾਰ ਨੂੰ ਇਹ 1.5 ਮਹੀਨੇ ਦੇ ਵਿੱਚ ਯਾਦ ਆਉਂਦਾ, 1 ਮਹੀਨਾ 15-20 ਦਿਨ ਦੇ ਵਿੱਚ ਹੀ ਯਾਦ ਆਉਂਦਾ। ਸਵਾਲ ਕਿਸਾਨ ਇਹ ਕਰ ਰਹੇ ਨੇ ਕਿ ਪੂਰੇ ਸਾਲ ਦੇ ਵਿੱਚ ਪਿੱਛੇ ਜਿਹੜੇ 10 ਤੋਂ 11 ਮਹੀਨੇ ਬਚਦੇ ਨੇ, ਉਸ ਦੇ ਵਿੱਚ ਇਸ ਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ?
ਜੀ
ਕੀ ਉਸ ਵਕਤ ਪਤਾ ਨਹੀਂ ਹੁੰਦਾ ਕਿ ਇਹਨਾਂ ਮਹੀਨਿਆਂ ਦੇ ਵਿੱਚ ਜਾ ਕੇ ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ 700 ਦੇ ਨੇੜੇ ਪਹੁੰਚ ਜਾਣਾ, ਉੱਥੇ ਸਾਹ ਲੈਣ ਦੇ ਵਿੱਚ ਦਿੱਕਤ ਆਵੇਗੀ, ਲੋਕਾਂ ਨੂੰ ਜਿਹੜਾ ਕੁਆਰੰਟਾਈਨ ਕਰਨ ਵਰਗੇ ਹਾਲਾਤ ਬਣ ਜਾਣਗੇ? ਇਹ ਤਾਂ ਸਾਰੇ ਸਾਲ ਦੇ ਵਿੱਚ ਪਤਾ ਨਾ ਬਲਵਿੰਦਰ ਕਿ ਚਲੋ ਜਿਸ ਤਰੀਕੇ ਇਹ ਪਤਾ ਕਿ ਜੂਨ ਤੋਂ ਲੈ ਕੇ ਜੁਲਾਈ, ਅਗਸਤ, ਸਤੰਬਰ ਤੱਕ ਭਾਰੀ ਬਾਰਿਸ਼ਾਂ ਪੈਣੀਆਂ ਨੇ, ਹੜ੍ਹ ਆਉਣੇ ਨੇ, ਉਸ ਕਰਕੇ ਜਿਸ ਕਰਕੇ ਇਸ ਵਕਤ ਇਹ ਜਿਹੜੇ ਲੋਕ ਇਲਜ਼ਾਮ ਲਾ ਰਹੇ ਨੇ ਕਿ ਪਹਿਲਾਂ ਉਹਨਾਂ ਦੇ ਹਾਲਾਤ ਮੌਕੇ ਤੇ ਸਾਂਭੇ ਨਹੀਂ ਗਏ, ਬਰਸਾਤੀ ਚੋਏ ਨੇ ਜਿਹੜੇ ਉਹਨਾਂ ਦੀ ਸਫਾਈ ਨਹੀਂ ਹੋਈ, ਜਿਹੜਾ ਡੈਮਾਂ ਨੂੰ ਡਾਊਨ ਨਹੀਂ ਕੀਤਾ ਗਿਆ ਤੇ ਇਸੇ ਕਰਕੇ ਹੜ੍ਹ ਆਏ।
ਜੀ ਜੀ
ਇਸੇ ਤਰੀਕੇ ਦਾ ਨਾਲ ਜੁੜਦਾ ਮਾਮਲਾ ਇਹ ਆ ਕਿ ਜੇ ਇਸ ਤੋਂ ਪਹਿਲਾਂ ਕੋਈ ਹੱਲ ਕੀਤਾ ਹੋਵੇ, ਕਿਸੇ ਤਰੀਕੇ ਦੀਆਂ ਕੋਈ ਮੀਟਿੰਗਾਂ ਕੀਤੀਆਂ ਹੋਣ ਕਿਸਾਨ ਆਗੂਆਂ ਦੇ ਨਾਲ, ਜੇਕਰ ਕੁਝ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਕਹਿੰਦੇ ਨੇ ਕਿ ਕਿਸਾਨ ਆਗੂ ਅਸਲੀ ਕਿਸਾਨ ਨਹੀਂ, ਤਾਂ ਫਿਰ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕਰ ਲਿਆ ਜਾਵੇ ਕਿ ਜੋ ਅਸੀਂ ਮਸ਼ੀਨਰੀ ਦੇ ਰਹੇ ਹਾਂ ਕੀ ਤੁਹਾਡਾ ਹੱਲ ਹੋ ਰਿਹਾ, ਕੀ ਕਿੰਨੀ ਕੁ ਦਿੱਕਤ ਆ ਰਹੀ ਹੈ, ਕਿਸ ਤਰੀਕੇ ਹੱਲ ਕੀਤਾ ਜਾ ਸਕਦਾ। ਤਾਂ ਇਹ ਵੀ ਤਾਂ ਬਲਵਿੰਦਰ ਇੱਕ ਸਵਾਲ ਆ। ਤੇ ਉਸ ਤੋਂ ਅਗਲੀ ਗੱਲ ਆ ਕਿ ਜਿਹੜੀਆਂ ਹੁਣ ਕੇਂਦਰ ਚੋਂ ਵੀ ਘੰਟੀਆਂ ਵੱਜਣੀਆਂ ਨੇ, ਜਿਹੜੀਆਂ ਦਿੱਲੀ ਚੋਂ ਵੀ ਘੰਟੀਆਂ ਵੱਜਣੀਆਂ ਨੇ ਕਿ ਭਾਈ ਪੰਜਾਬ ਵਾਲੇ ਆਪਣਾ ਧੂੰਆਂ ਸਾਂਭੋ, ਤੇ ਉਸ ਤੋਂ ਬਾਅਦ ਪਿਛਲੇ 10 ਮਹੀਨੇ ਉਹ ਵੀ ਨਹੀਂ ਗੱਲ ਕਰਦੇ ਕਿ ਤੁਸੀਂ ਇਸ ਤੋਂ ਬਾਅਦ ਜਿਹੜਾ ਕਿਸ ਤਰੀਕੇ ਪਲਾਨ ਬਣਾਉਣਾ, ਉਹ ਵੀ ਨਹੀਂ ਕਹਿੰਦੇ।
ਜੀ
ਮੌਕੇ ਤੇ ਆ ਕੇ ਕਿਸਾਨਾਂ ਨੂੰ ਜਿਹੜਾ ਸਿੱਧੇ ਤੌਰ ਤੇ ਫਿਰ ਕਹਿਣ ਲੱਗ ਜਾਂਦੇ ਨੇ ਇੱਥੋਂ ਤੱਕ ਕਿ ਹਾਲਾਂਕਿ ਅਸੀਂ ਵੀ ਜਿਹੜਾ ਦੇਸ਼ ਦੀ ਸਰਵਉੱਚ ਅਦਾਲਤ ਜਿਹੜਾ ਸੁਪਰੀਮ ਕੋਰਟ ਦਾ ਸਨਮਾਨ ਕਰਦੇ ਹਾਂ, ਕਿਸਾਨ ਵੀ ਸਨਮਾਨ ਕਰਦੇ ਨੇ, ਤੇ ਇਸ ਵਕਤ ਜਿਹੜਾ ਕਿਸਾਨਾਂ ਨੂੰ ਲੈ ਕੇ ਟਿੱਪਣੀ ਦਿੱਤੀ ਗਈ ਕਿ ਜੇਕਰ ਕੋਈ ਅੱਗ ਲਾਉਂਦਾ ਕੁਝ ਕੁ ਕਿਸਾਨਾਂ ਨੂੰ ਗ੍ਰਿਫਤਾਰ ਕਰੋ, ਬਾਕੀਆਂ ਨੂੰ ਕੰਨ ਹੋ ਜਾਣਗੇ, ਉਹ ਇਸ ਘਟਨਾਵਾਂ ਤੋਂ ਬਾਜ਼ ਆ ਜਾਣਗੇ। ਇਸ ਤਰੀਕੇ ਦਾ ਜਿਹੜੀਆਂ ਇਹ ਫੈਸਲਾ ਸੁਣਾਇਆ। ਹਾਲਾਂਕਿ ਕਿਸਾਨ ਆਗੂ ਕਹਿੰਦੇ ਕਿ ਸਾਡੇ ਪੱਖੀ ਨਹੀਂ ਹੈ, ਪਰ ਜੋ ਮੌਜੂਦਾ ਹਾਲਾਤ ਨੇ ਇਸ ਵਕਤ ਪੰਜਾਬ ਦੇ ਬਲਵਿੰਦਰ, 48 ਨੇ ਜਿਹੜੇ ਪਰਾਲੀ ਨੂੰ ਅੱਗ ਲਾਉਣ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ।
ਜੀ ਜੀ
ਤਾਂ ਤੁਸੀਂ ਦੇਖੋ ਕਿ ਹਲੇ ਸ਼ੁਰੂਆਤੀ ਦਿਨ ਨੇ ਤੇ ਇਹ ਉਹ ਦਿਨ ਨੇ ਕਿ ਹਲੇ ਕਿਤੇ ਕਿਤੇ ਕੋਈ ਟਾਮਾ ਟਾਮਾ ਕਹਿੰਦੀ ਕਿ ਕਿਸੇ ਕਿਸਾਨ ਨੇ ਜਿਹੜੀ ਝੋਨੇ ਦੀ ਵਾਢੀ ਕੀਤੀ ਆ, ਕਿ ਕੋਈ ਅਗੇਤੀ ਫਸਲ ਬੀਜਣੀ ਆ ਜਿਸ ਦੇ ਵਿੱਚ ਆਲੂ ਜਾਂ ਕੋਈ ਸਬਜ਼ੀ ਲਗਾਉਣੀ ਆ। ਹਾਲਾਂਕਿ ਜਿਹੜੀ ਸਿੱਧੇ ਤੌਰ ਤੇ ਮੋਟੇ ਤੌਰ ਤੇ ਝੋਨੇ ਦਾ ਸੀਜ਼ਨ ਚੱਲਦਾ, ਜਿਸ ਦੇ ਵਿੱਚ ਉਸ ਤੋਂ ਬਾਅਦ ਜਿਹੜੀ ਕਣਕ ਦੀ ਬਿਜਾਈ ਹੁੰਦੀ ਆ, ਉਹ ਹਲੇ ਸੀਜ਼ਨ ਉਹਨੇ ਪੀਕ ਦੇ ਉੱਪਰ ਨਹੀਂ ਚੱਲਿਆ।
ਜੀ
ਤਾਂ ਤੁਸੀਂ ਦੇਖੋ ਕਿ ਸ਼ੁਰੂਆਤੀ ਦੌਰ ਦੇ ਵਿੱਚ ਕਿਸਾਨਾਂ ਦੇ ਉੱਪਰ ਮਾਮਲੇ ਦਰਜ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਖਬਰ ਇਹ ਆ ਕਿ 27 ਨੇ ਜਿਹੜੇ ਪਰਾਲੀ ਜਲਾਉਣ ਦੇ ਜਿਹੜੇ ਕੇਸ ਨੇ ਦਰਜ ਕੀਤੇ ਗਏ ਨੇ, ਜਿਸ ਦੇ ਵਿੱਚੋਂ 12 ਮਾਮਲੇ ਅਜਿਹੇ ਨੇ ਜਿਸ ਦੇ ਵਿੱਚ ਕਿਸਾਨਾਂ ਨੂੰ 45,000 ਰੁਪਏ ਤੱਕ ਦਾ ਜੁਰਮਾਨਾ ਵੀ ਹੋ ਚੁੱਕਿਆ। ਤੁਸੀਂ ਦੇਖੋ ਕਿ 15 ਸਤੰਬਰ ਤੋਂ ਲੈ ਕੇ ਅੱਜ 20, ਜਿਹੜਾ ਕੱਲ ਤੱਕ ਦੀ ਰਿਪੋਰਟ ਆ ਇਹ 20 ਸਤੰਬਰ ਤੱਕ ਦੀ, 5 ਦਿਨਾਂ ਦੇ ਵਿੱਚ 48 ਮਾਮਲੇ ਸਾਹਮਣੇ ਆਏ, 47 ਉਸ ਦੇ ਵਿੱਚੋਂ ਜਿਹੜੇ ਕੇਸ ਦਰਜ ਕਰਤੇ ਤੇ 12 ਨੂੰ 45,000 ਦਾ ਜੁਰਮਾਨਾ ਲਗਾਤਾ, ਜਿਸ ਦੇ ਵਿੱਚੋਂ ਅੰਮ੍ਰਿਤਸਰ ਦੇ 18 ਨੇ, ਤਰਨਤਾਰਨ ਦੇ 5 ਨੇ, ਪਟਿਆਲੇ ਦੇ 3 ਨੇ, ਫਿਰੋਜ਼ਪੁਰ ਦਾ 1 ਆ, ਸੰਗਰੂਰ ਦਾ ਵੀ 1 ਆ।
ਜੀ
ਤਾਂ ਤੁਸੀਂ ਦੇਖੋ ਕਿ ਜੋ ਕਿਸਾਨ ਆਗੂ, ਕਿਸਾਨ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ ਖੜੇ ਉਸ ਵਕਤ ਸਵਾਲ ਕਰ ਰਹੇ ਸੀ ਕਿ ਸਾਡੀਆਂ ਜ਼ਮੀਨਾਂ ਦੇ ਵਿੱਚ ਪਾੜ ਪੈ ਗਿਆ, ਕਈ ਕਈ ਫੁੱਟ ਪਾਣੀ ਫਿਰ ਰਿਹਾ, ਰੇਤਾ ਚੜ ਗਿਆ, ਕੀ ਸਰਕਾਰ ਨੂੰ ਸੈਟੇਲਾਈਟ ਦੇ ਨਾਲ ਇਹ ਜ਼ਮੀਨਾਂ ਟਰੇਸ ਨਹੀਂ ਹੋ ਰਹੀਆਂ ਕਿ ਕਿੱਥੇ ਕਿਹੜੇ ਕਿਸਾਨ ਦੀ ਕਿੰਨੀ ਕੁ ਫਸਲ ਬਰਬਾਦ ਹੋਈ ਆ?
ਜੀ
ਹਾਲਾਂਕਿ ਉੱਥੇ ਤਾਂ ਮੋਟਾ ਅੰਦਾਜ਼ਾ ਇਹੀ ਲਗਾਉਣਾ ਕਿ ਕਿਸ ਦੀ ਕਿੰਨੀ ਬਰਬਾਦ ਹੋਈ ਆ, ਕਿਉਂਕਿ ਉੱਥੇ ਇਹ ਤਾਂ ਅੰਦਾਜ਼ਾ ਲਗਾਉਣਾ ਨਹੀਂ ਕਿ ਜਿਹੜੀ ਝੋਨੇ ਦਾ ਕਿੰਨਾ ਕੁ ਨੁਕਸਾਨ ਹੋਇਆ। ਜਿਹੜਾ ਝੋਨਾ ਸਾਰਾ ਹੀ ਡੁੱਬ ਗਿਆ, ਉਹਦੇ ਵਿੱਚ 3 ਫੁੱਟ ਰੇਤਾ ਭਰ ਗਿਆ, ਤਾਂ ਝੋਨਾ ਹੀ ਤਬਾਹ ਹੋ ਗਿਆ ਨਾ ਬਲਵਿੰਦਰ।
ਜੀ।
ਤਾਂ ਹੁਣ ਉਹ ਕਿਸਾਨਾਂ ਦੇ ਉੱਪਰ ਸੈਟੇਲਾਈਟ ਦੇ ਨਾਲ ਸਾਰੀ ਜਾਂਚ ਹੋਵੇਗੀ, ਉਹਨਾਂ ਦੇ ਉੱਪਰ ਪਰਚੇ ਵੀ ਹੋਣਗੇ। ਕਿਸਾਨਾਂ ਦੇ ਅੱਗੇ ਇਸ ਵਕਤ ਵੱਡੀ ਇੱਕ ਚੁਣੌਤੀ ਆ ਜਿਹੜੀ ਬਲਵਿੰਦਰ ਉਹ ਆ ਕੇ ਖੜੀ ਹੋ ਗਈ ਹੈ।
ਤਾਂ ਸੁਖਮਨ, ਮੈਂ ਕੁਝ ਕੁ ਗੱਲਾਂ ਕਰਨਾ ਚਾਹਾਂਗਾ। ਜਿਸ ਪ੍ਰਕਾਰ ਆਪਾਂ ਪਿਛਲੇ ਕੁਝ ਸਮੇਂ ਤੋਂ ਦੇਖਦੇ ਹਾਂ ਤਾਂ ਪਰਾਲੀ ਦਾ ਜ਼ਿਆਦਾ ਰੌਲਾ ਉਦੋਂ ਪਿਆ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸਨ।
ਹੂੰ ਜੀ।
ਉਦੋਂ ਇਹ ਵੀ ਚਰਚਾਵਾਂ ਚੱਲੀਆਂ ਸਨ ਕਿ ਫੰਡ ਨੇ ਜਿਹੜੇ ਉਹ ਪਰਾਲੀ ਵਾਸਤੇ ਆਏ, ਲੇਕਿਨ ਸਰਕਾਰ ਨੇ ਖਰਚਾ ਕਿਤੇ ਹੋਰ ਕਰ ਦਿੱਤਾ।
ਹੂੰ
ਹਾਲਾਂਕਿ ਉਦੋਂ ਸੁਪਰ ਸੀਡਰ ਨੇ ਜਿਹੜੇ ਜਾਂ ਫਿਰ ਮਲਚਰ ਹੋ ਗਏ ਜਾਂ ਫਿਰ ਚੌਪਰ ਹੋ ਗਏ, ਇਸ ਤਰ੍ਹਾਂ ਦੀਆਂ ਕਈ ਮਸ਼ੀਨਾਂ ਨੇ ਜਿਹੜੀਆਂ ਉਹ ਵੀ ਮਾਰਕੀਟ ਦੇ ਵਿੱਚ ਆਈਆਂ ਸੀ।
ਹੂੰ ਬੇਲਰ ਮਸ਼ੀਨਾਂ ਵੀ ਦਿੱਤੀਆਂ ਸੀ।
ਹਾਲਾਂਕਿ ਜੇ ਆਪਾਂ ਦੇਖੀਏ ਇਸ ਨਾਲ ਕਿਸਾਨਾਂ ਤੇ ਬੋਝ ਵੀ ਵਧਿਆ ਸੀ, ਕਿਉਂਕਿ ਕਿਸਾਨਾਂ ਦੀ ਲਾਗਤ ਤੇ ਇੱਕ ਤਾਂ ਪ੍ਰਤੀ ਏਕੜ ਇਸ ਪਰਾਲੀ ਦੇ ਹੱਲ ਵਾਸਤੇ ਲੱਗਣੀ ਸੀ, ਦੂਜਾ ਉਹਨਾਂ ਨੂੰ ਲੱਖਾਂ ਰੁਪਏ ਦੀਆਂ ਮਸ਼ੀਨਾਂ ਨੇ ਜਿਹੜੀਆਂ ਉਹ ਖਰੀਦਣੀਆਂ ਪੈਣੀਆਂ ਸੀ।
ਹੂੰ ਹੂੰ ਹੂੰ
ਤਾਂ ਅੱਜ ਦੇ ਸਮੇਂ ਨਾਲ ਦੇਖੀਏ ਜੇ ਉਹ ਮਸ਼ੀਨਾਂ ਚਲਾਉਣ ਵਾਸਤੇ ਟਰੈਕਟਰ ਚਾਹੀਦਾ ਹੈ ਤਾਂ ਘੱਟੋ ਘੱਟ 8 ਲੱਖ ਤੋਂ ਲੈ ਕੇ 10 ਲੱਖ ਰੁਪਈਆ ਉਸ ਟਰੈਕਟਰ ਤੇ ਲੱਗੇਗਾ, ਕਿਉਂਕਿ ਪਹਿਲਾਂ ਦੇਖਿਆ ਕਿ ਜ਼ਿਆਦਾਤਰ ਕਿਸਾਨਾਂ ਕੋਲ ਛੋਟੇ ਟਰੈਕਟਰ ਸਨ, 40 ਤੋਂ 45 ਪਾਵਰ ਦੇ ਟਰੈਕਟਰ ਜ਼ਿਆਦਾ ਵਰਤੇ ਜਾਂਦੇ ਸਨ।
ਹੂੰ ਬਿਲਕੁਲ।
ਤਾਂ ਤੁਸੀਂ ਦੇਖੋ ਕਿ ਜਿੱਦਾਂ ਇਹ ਮਸ਼ੀਨਾਂ ਆਈਆਂ ਨੇ ਉਦੋਂ ਤੋਂ ਪੰਜਾਬ ਦੇ ਵਿੱਚ 4x4 tractor ਨੇ ਜਿਹੜੇ ਉਹਨਾਂ ਦੀ ਵੀ ਗਿਣਤੀ ਹੈ ਜਿਹੜੀ ਉਹ ਵਧੀ ਹੈ।
ਹੂੰ
ਤਾਂ ਕਿਤੇ ਨਾ ਕਿਤੇ ਕਿਸਾਨਾਂ ਨੂੰ ਮਜਬੂਰੀ ਬਸ ਆਪਣੇ ਸੰਦ ਸਮਾਨੇ ਤੇ ਜ਼ਿਆਦਾ ਖਰਚਾ ਕਰਨਾ ਪੈ ਰਿਹਾ ਹੈ, ਜਿਹੜਾ ਉਸ ਲਾਗਤ ਦੇ ਵਿੱਚ ਨਹੀਂ ਆਉਂਦਾ ਜਿਹੜੀ ਪ੍ਰਤੀ ਏਕੜ ਆਪਾਂ ਇਸ ਪਰਾਲੀ ਦੇ ਹੱਲ ਵਾਸਤੇ ਕਹਿੰਦੇ ਆ।
ਬਿਲਕੁਲ, ਮਜਬੂਰੀ ਬਸ।
ਤਾਂ ਦੋ ਤਰੀਕਿਆਂ ਨਾਲ ਪਰਾਲੀ ਆ ਜਿਹੜੀ ਇਸ ਦਾ ਹੱਲ ਕੀਤਾ ਜਾਂਦਾ ਹੈ।
ਹੂੰ
ਇੱਕ ਤਰੀਕਾ ਤਾਂ ਇਹ ਹੈ ਕਿ ਖੇਤ ਦੇ ਵਿੱਚ ਹੀ ਰਹਿੰਦ ਖੂੰਹਦ ਆ ਜਿਹੜੀ ਉਹ ਮਿਲਾ ਲਈ ਜਾਂਦੀ ਹੈ।
ਬਿਲਕੁਲ।
ਦੂਜਾ ਤਰੀਕਾ ਜਿਸ ਦਾ ਤੁਸੀਂ ਜ਼ਿਕਰ ਕੀਤਾ ਕਿ ਬੇਲਰ ਮਸ਼ੀਨਾਂ ਦੇ ਨਾਲ ਗੱਠਾਂ ਬਣਾ ਕੇ ਅੱਗੇ ਫੈਕਟਰੀਆਂ ਦੇ ਵਿੱਚ ਵੀ ਉਹਨਾਂ ਗੱਠਾਂ ਨੂੰ ਜਲਾਇਆ ਜਾਂਦਾ ਹੈ, ਐਨਰਜੀ ਆ ਜਿਹੜੀ ਉਹ ਲਈ ਜਾਂਦੀ ਹੈ।
ਹੂੰ ਹੂੰ
ਤਾਂ ਪਿਛਲੇ ਕਈ ਸਾਲਾਂ ਤੋਂ ਇਹ ਵਰਤਾਰਾ ਵਾਪਰ ਰਿਹਾ ਹੈ, ਲਗਾਤਾਰ ਅੱਗਾਂ ਵੀ ਲੱਗ ਰਹੀਆਂ ਨੇ, ਪੁਲਿਸ ਕੇਸ ਵੀ ਹੋ ਰਹੇ ਨੇ, ਕਈ ਥਾਵਾਂ ਤੇ ਧਰਨੇ ਵੀ ਥਾਣਿਆਂ ਦੇ ਅੱਗੇ ਕਿਸਾਨਾਂ ਨੇ ਦਿੱਤੇ ਨੇ।
ਹੂੰ ਹੂੰ
ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ ਅਧਿਕਾਰੀ ਆਉਂਦੇ ਨੇ ਖੇਤੀਬਾੜੀ ਵਿਭਾਗ ਦੇ, ਉਹਨਾਂ ਨੂੰ ਕਿਸਾਨ ਬੰਧਕ ਬਣਾ ਕੇ ਉਹਨਾਂ ਕੋਲੋਂ ਅੱਗ ਲਵਾਉਂਦੇ ਨੇ।
ਬਿਲਕੁਲ।
ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਉਹ ਟਵੀਟ ਕਰਦੇ ਨੇ ਕਿ ਇਹਨਾਂ ਕਿਸਾਨਾਂ ਤੇ ਸਖਤ ਕਾਰਵਾਈ ਹੋਵੇਗੀ।
ਹੂੰ ਹੂੰ
ਹਾਲਾਂਕਿ ਜੇ ਦੇਖੀਏ ਕਿਸਾਨ ਵੀ ਨੇ ਜਿਹੜੇ ਉਹ ਨਹੀਂ ਚਾਹੁੰਦੇ, ਜ਼ਿਆਦਾਤਰ ਕਿਸਾਨ ਨਹੀਂ ਚਾਹੁੰਦੇ ਕਿ ਸਾਨੂੰ ਅੱਗ ਲਾਉਣੀ ਪਵੇ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀ ਮਜਬੂਰੀ ਹੈ, ਪਹਿਲਾਂ ਹੀ ਅਸੀਂ ਜ਼ਮੀਨਾਂ ਠੇਕੇ ਤੇ ਲਈਆਂ ਨੇ, 5 ਤੋਂ 6 ਹਜ਼ਾਰ ਰੁਪਇਆ ਪ੍ਰਤੀ ਏਕੜ ਦਾ ਜ਼ਿਆਦਾ ਖਰਚਾ ਆ ਜਾਂਦਾ ਹੈ ਅਗਰ ਅਸੀਂ ਇਹ ਕਰੀਏ।
ਹੂੰ ਹੂੰ ਬਿਲਕੁਲ। ਤਾਂ ਬਿਲਕੁਲ ਦੇਖੋ ਬਲਵਿੰਦਰ, ਜਿਸ ਤਰੀਕੇ ਤੁਸੀਂ ਗੱਲ ਕਰੀ ਹੈ ਨਾ, ਇਸੇ ਤਰੀਕੇ ਹਾਲਾਂਕਿ ਜੇ ਮੈਂ ਗਲਤ ਨਾ ਹੋਵਾਂ, ਬੀਤੇ ਸਾਲਾਂ ਦੇ ਵਿੱਚ ਜਿਹੜੀ ਮੌਜੂਦਾ ਸੱਤਾ ਧਿਰ ਦੀ ਪੰਜਾਬ ਸਰਕਾਰ, ਉਹ ਵੀ ਕਹਿੰਦੇ ਸੀ ਕਿ ਕੁਝ ਪੈਸੇ ਅਸੀਂ ਤਕਰੀਬਨ 1000 1500 ਅਸੀਂ ਪਾਉਂਦੇ ਹਾਂ, 1000 1500 ਜਿਹੜਾ ਕੇਂਦਰ ਦੇਵੇ ਤੇ ਉਸ ਦੇ ਨਾਲ ਕਿਸਾਨਾਂ ਨੂੰ ਬੋਨਸ ਦੇ ਰੂਪ ਦੇ ਵਿੱਚ, ਇੱਕ ਮੁਆਵਜ਼ੇ ਦੇ ਰੂਪ ਦੇ ਵਿੱਚ ਪੈਸੇ ਦੇਵਾਂਗੇ ਤੇ ਫਿਰ ਉਹ ਜ਼ਿੰਮੇਵਾਰੀ ਕਿਸਾਨਾਂ ਦੀ ਬਣ ਜੂਗੀ ਕਿ ਉਸ ਨੂੰ ਜਿਹੜਾ ਮਿੱਟੀ ਦੇ ਵਿੱਚ ਮਿਕਸ ਕਰਨਾ। ਕਿ ਚਲੋ ਜਿਸ ਤਰੀਕੇ ਤੁਸੀਂ ਗੱਲ ਕਰੀਏ ਕਿ 4 ਤੋਂ 5000 ਖਰਚਾ ਆਉਂਦਾ, ਜੇ 2500 ਰੁਪਏ ਦੇ ਨੇੜੇ ਦੋਵੇਂ ਸਰਕਾਰਾਂ ਰਲ ਕੇ ਦਿੰਦੀਆਂ ਨੇ, 1000 1500 ਕਿਸਾਨ ਪੱਲਿਓਂ ਵੀ ਪਾ ਲੈਣਗੇ, ਚਲੋ ਕਿ ਚਲੋ ਕੁਛ ਤਾਂ ਸਹਾਇਤਾ ਮਿਲਦੀ ਹੈ ਨਾ।
ਜੀ
ਪਰ ਇਸ ਵਕਤ ਦੇਖੋ ਕਿ ਤੁਸੀਂ, ਹਾਲਾਂਕਿ ਅਸੀਂ ਸਰਕਾਰ ਦੇ ਇਸ ਫੈਸਲੇ ਨੂੰ ਗਲਤ ਨਹੀਂ ਕਹਿੰਦੇ, ਪਰ ਸਰਕਾਰ ਅੱਗੇ ਕੋਈ ਸਵਾਲ ਕਿਸਾਨਾਂ ਦੇ ਨੇ ਜਾਂ ਫਿਰ ਜਿਹੜੇ ਲੋਕਾਂ ਦੇ ਨੇ ਕਿ ਕੀ ਪਰਚੇ ਕਰਨ ਵਾਲੇ ਮਸਲਾ ਹੱਲ ਹੋ ਜੂ? ਕੀ ਅਸਲ ਦੇ ਵਿੱਚ ਚਲੋ ਮੰਨਿਆ ਕਿ ਪਰਚਿਆਂ ਦੇ ਨਾਲ ਕਿਸਾਨ ਡਰ ਜਾਣਗੇ, ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਉਣਗੇ, ਕੀ ਡਰ ਕੇ ਤਾਂ ਫਿਰ ਅਗਲੀ ਫਸਲ ਦਾ ਜਿਹੜੀ ਬਿਜਾਈ ਕਰਨੀ ਹੈ ਉਹ ਰੋਕੀ ਨਹੀਂ ਜਾ ਸਕਦੀ?
ਜੀ
ਕਿਸੇ ਨਾ ਕਿਸੇ ਤਰੀਕੇ ਤਾਂ ਉਸਦੀ ਬਲਵਿੰਦਰ ਬਿਜਾਈ ਕਰਨੀ ਹੈ। ਤੇ ਕਿਸਾਨ ਇੱਕ ਹੋਰ ਵੀ ਗੱਲ ਕਰ ਰਹੇ ਨੇ ਕਿ ਜਿਹੜੀਆਂ ਸਰਕਾਰਾਂ ਇਹ ਦਾਅਵੇ ਕਰਦੀਆਂ ਨੇ ਕਿ ਅਸੀਂ ਬੇਲਰ ਮਸ਼ੀਨਾਂ ਦੇਤੀਆਂ ਜਾਂ ਚੌਪਰ ਦੇਤੇ, ਮਲਚਰ ਦੇਤੇ, ਉਹ ਕਹਿੰਦੇ ਕਿ ਉਹ ਲਿਮਟਿਡ ਦਿੱਤੇ ਨੇ। ਉਹ ਕਹਿੰਦੇ ਕਿ ਕੁਛ ਏਰੀਏ ਨੂੰ ਤਾਂ ਉਹ ਕੰਪਲੀਟ ਕਰ ਸਕਦੇ ਨੇ, ਜਿਹੜਾ ਕਵਰ ਕਰ ਸਕਦੇ ਨੇ, ਪਰ ਇੰਨੇ ਵੱਡੇ ਏਰੀਏ ਦੇ ਵਿੱਚ ਪੰਜਾਬ ਦੇ ਵਿੱਚ ਉਹ ਜਿਹੜਾ ਮੌਕੇ ਤੇ ਉਹ ਜਿਹੜਾ ਕੰਮ ਨਹੀਂ ਕਰ ਸਕਦੇ ਬਲਵਿੰਦਰ।
ਤਾਂ ਜੀ ਜੀ ਸੁਖਮਨ, ਇੱਕ ਚੀਜ਼ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ, ਜਿਵੇਂ ਕਿ ਜਿਹੜੇ ਕਿਸਾਨਾਂ ਨੇ ਆਲੂਆਂ ਦੀ ਫਸਲ ਬੀਜਣੀ ਹੈ ਤਾਂ ਇੱਥੇ ਤਾਂ ਇੱਕ ਇੱਕ ਦਿਨ ਕੀਮਤੀ ਹੁੰਦਾ ਹੈ, ਕਿਉਂਕਿ ਜਿਹੜਾ ਅਗੇਤਾ ਆਲੂ ਆ ਉਸ ਦੇ ਰੇਟ ਵੀ ਵਧੀਆ ਦੇਣਾ ਹੁੰਦਾ ਏ, ਤਾਂ ਉਹਨਾਂ ਵਾਸਤੇ ਇੱਕ ਇੱਕ ਦਿਨ ਕੀਮਤੀ ਆ।
ਬਿਲਕੁਲ। ਹੂੰ
ਜਿਹੜੀਆਂ ਬੇਲਰ ਮਸ਼ੀਨਾਂ ਆਮ ਠੇਕੇਦਾਰ ਲਈ ਫਿਰਦੇ ਨੇ, ਤਾਂ ਉਹ ਅਗਰ ਉਹਨਾਂ ਨੇ ਤੁਹਾਡੀ ਪਰਾਲੀ ਚੱਕਣੀ ਆ ਤਾਂ ਇੱਕ ਦਿਨ ਚਲੋ ਕਿਸਾਨ ਨੇ ਉਹਨਾਂ ਨੂੰ ਰੀਪਰ ਮਾਰ ਕੇ ਦੇਤਾ, ਫਿਰ ਇੱਕ ਦਿਨ ਉਸਦੇ ਰਾਇਕ ਨੇ ਜਿਹੜੇ ਉਹ ਲੱਗਣੇ ਨੇ, ਉਸ ਤੋਂ ਬਾਅਦ ਅਗਲੇ ਦਿਨ ਜਦੋਂ ਜੀ
ਹੂੰ ਹੂੰ ਬਿਲਕੁਲ, ਲੰਬਾ ਪ੍ਰੋਸੈਸ ਚੱਲਦਾ ਬਲਵਿੰਦਰ। ਇਹ ਤਾਂ ਚਲੋ ਤੁਸੀਂ ਦਿਨਾਂ ਦੀ ਗੱਲ ਕਰ ਲਈ ਨਾ, ਇਹ ਵੀ ਤਾਂ ਦੇਖੋ ਕਿ ਉਹ ਬੇਲਰ ਮਸ਼ੀਨ ਦੀ ਤੁਹਾਡੀ ਵਾਰੀ ਹਫ਼ਤੇ ਬਾਅਦ ਆਉਣੀ ਹੈ ਜਾਂ 10 ਦਿਨ ਬਾਅਦ ਆਉਣੀ ਹੈ।
ਜੀ ਜੀ ਇਹ ਵੀ ਹੈ ਨਾ, ਜਦੋਂ ਪਹਿਲਾਂ ਤਾਂ ਉਹ ਰੈਕ ਮਾਰ ਕੇ ਜਾਣਗੇ, ਫਿਰ 2-3 ਦਿਨ ਬਾਅਦ ਉਹ ਮਸ਼ੀਨ ਆਊਗੀ ਗੱਠਾਂ ਬਣਾਉਣੇ ਵਾਲੀ, ਉਸ ਤੋਂ ਬਾਅਦ ਉਹ ਹਫ਼ਤਾ 10 ਦਿਨ ਉਹਨਾਂ ਗੱਠਾਂ ਨੂੰ ਚੁੱਕਣ ਵਾਸਤੇ ਲਾ ਦਿੰਦੇ ਨੇ।
ਹੂੰ
ਹਾਲਾਂਕਿ ਜਿਹੜੇ ਕਿਸਾਨ ਨੇ ਕਣਕ ਬੀਜਣੀ ਆ ਥੋੜ੍ਹਾ ਇੰਤਜ਼ਾਰ ਵੀ ਕਰ ਲੈਂਦਾ ਏ, ਲੇਕਿਨ ਜਿਨ੍ਹਾਂ ਨੇ ਆਲੂ ਬੀਜਣੇ ਨੇ ਉਹਨਾਂ ਨੂੰ ਜ਼ਰੂਰ ਦਿੱਕਤ ਆਉਂਦੀ ਹੈ।
ਹੂੰ
ਦੂਜੇ ਪਾਸੇ ਆਪਾਂ ਹੋਰ ਗੱਲਾਂ ਕਰੀਏ ਤਾਂ ਬਹੁਤ ਸਾਰੇ ਪਹਿਲੂ ਨੇ ਜਿਹੜੇ ਇਸ ਦੇ ਨਾਲ ਜੁੜਦੇ ਨੇ।
ਹੂੰ
ਹਾਲਾਂਕਿ ਪਰਾਲੀ ਨੂੰ ਲੈ ਕੇ ਕੁਝ ਕੁ ਉਦਯੋਗ ਨੇ ਜਿਹੜੇ ਉਹ ਸ਼ੁਰੂ ਹੋਏ ਸੀ, ਜਿਸ ਤਰ੍ਹਾਂ ਗੱਤੇ ਦੇ ਉਦਯੋਗ ਨੇ ਜਿਹੜੇ ਉਹ ਸ਼ੁਰੂ ਹੋਏ ਸੀ, ਲੇਕਿਨ ਉਹ ਜ਼ਿਆਦਾ ਕਾਮਯਾਬ ਨੇ ਜਿਹੜੇ ਉਹ ਨਜ਼ਰ ਨਹੀਂ ਆਏ।
ਹੂੰ
ਤਾਂ ਇੱਕਾ ਦੁੱਕਾ ਥਾਵਾਂ 'ਤੇ ਮੈਂ ਰਿਪੋਰਟਾਂ ਨੇ ਜਿਹੜੀਆਂ ਇਸ ਦੀਆਂ ਉਹ ਵੀ ਦੇਖੀਆਂ ਸੀ, ਕਿਉਂਕਿ ਅਗਰ ਉਹ ਚੀਜ਼ ਕਾਮਯਾਬ ਹੁੰਦੀ ਤਾਂ ਥਾਂ ਥਾਂ 'ਤੇ ਉਹ ਗੱਤੇ ਦਾ ਕਾਰੋਬਾਰ ਆ ਜਿਹੜਾ ਉਹ ਲੋਕਾਂ ਨੇ ਸ਼ੁਰੂ ਕਰ ਲੈਣਾ ਸੀ।
ਹੂੰ ਹੂੰ ਹੂੰ
ਹਾਲਾਂਕਿ ਪਰਾਲੀ ਦੀ ਜਿਹੜੀ ਰਹਿੰਦ ਖੂੰਹਦ ਆ ਇਸ ਤੋਂ ਬਹੁਤ ਕੁਝ ਬਣਾਇਆ ਜਾ ਸਕਦਾ ਹੈ, ਇਸ 'ਤੇ ਰਿਸਰਚ ਦੀ ਵੀ ਲੋੜ ਹੈ, ਕਿਉਂਕਿ ਇੱਕ ਬਾਲਣ ਵੀ ਹੈ, ਬਾਲਣ ਦਾ ਵੀ ਚੰਗਾ ਸਾਧਨ ਹੈ, ਹੈ ਨਾ।
ਹੂੰ
ਦੂਜੇ ਪਾਸੇ ਤੁਸੀਂ ਦੇਖੋ ਕਿ ਫੈਕਟਰੀਆਂ ਦੇ ਵਿੱਚ ਵੀ ਇਸ ਦਾ ਇਸਤੇਮਾਲ ਆ ਜਿਹੜਾ ਉਹ ਕੀਤਾ ਜਾਂਦਾ ਹੈ, ਲੇਕਿਨ ਇਸ ਦੀ ਸਾਂਭ ਸੰਭਾਲ ਬੜੀ ਔਖੀ ਹੈ।
ਹੂੰ
ਤੁਸੀਂ ਦੇਖੋ ਕਿ 20-20 30-30 ਏਕੜ ਠੇਕੇਦਾਰ ਨੇ ਜਿਹੜੇ ਉਹ ਠੇਕੇ 'ਤੇ ਲੈਂਦੇ ਨੇ, ਫਿਰ ਉੱਥੇ ਪਰਾਲੀ ਆ ਜਿਹੜੀ ਉਹ ਸਟੋਰ ਕਰਦੇ ਨੇ। ਕਈ ਵਾਰ ਅਣਹੋਣੀ ਘਟਨਾ ਹੋ ਜਾਂਦੀ ਹੈ, ਉੱਥੇ ਅੱਗ ਲੱਗਣ ਦਾ ਖਤਰਾ ਹੈ ਜਿਹੜਾ ਉਹ 24 ਘੰਟੇ ਬਣਿਆ ਰਹਿੰਦਾ ਹੈ।
ਹੂੰ
ਤਾਂ ਇਸ ਤਰ੍ਹਾਂ ਦੇ ਕਈ ਚੈਲੰਜ ਨੇ ਜਿਹੜੇ ਉਹ ਸਾਹਮਣੇ ਆ ਰਹੇ ਨੇ।
ਬਿਲਕੁਲ, ਬਹੁਤ ਸਾਰੇ ਚੈਲੰਜ ਨੇ ਬਲਵਿੰਦਰ, ਬਹੁਤ ਸਾਰੇ ਨੇ, ਪਰ ਮਸਲਾ ਤਾਂ ਇਸ ਵਕਤ ਇਹ ਆ ਕਿ ਚਲੋ ਹਾਲਾਂਕਿ ਸਰਕਾਰ ਆਪਣੀ ਕਾਰਵਾਈ ਕਰ ਰਹੀ ਹੈ, ਕਿਸਾਨਾਂ ਦੇ ਉੱਪਰ ਪਰਚੇ ਕਰ ਰਹੀ ਆ, ਗ੍ਰਿਫਤਾਰੀਆਂ ਵੀ ਭਵਿੱਖ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ, ਜਿਸ ਤਰੀਕੇ ਮਾਣਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਜੇ ਤੁਸੀਂ ਥੋੜ੍ਹੀਆਂ ਗ੍ਰਿਫਤਾਰੀਆਂ ਕਰੋ ਤਾਂ ਬਹੁਤ ਸਾਰੇ ਕਿਸਾਨਾਂ ਨੂੰ ਜਿਹੜਾ ਇਸ ਨੂੰ ਦੇਖ ਕੇ ਜਿਹੜਾ ਅੱਗ ਲਾਉਣ ਦੇ ਨੂੰ ਜਿਹੜਾ ਪਿੱਛੇ ਹਟਣ ਲੱਗਣਗੇ।
ਜੀ।
ਪਰ ਸਵਾਲ ਤਾਂ ਇਹ ਹੈ ਨਾ ਕਿ ਇਸ ਤਰੀਕੇ ਮਸਲਾ ਹੱਲ ਨਹੀਂ ਨਾ ਹੋਵੇਗਾ ਕਿ ਕਿਸਾਨ ਤਾਂ ਇਹ ਕਹਿ ਰਹੇ ਨੇ ਕਿ ਅਸੀਂ ਤੁਸੀਂ ਪਰਾਲੀ ਲੈ ਜਾਓ, ਕਿਸਾਨਾਂ ਨੇ ਤਾਂ ਇਹ ਕਹਤਾ ਕਿ ਅਸੀਂ ਅੱਗ ਲਾਉਂਦੇ ਨਹੀਂ, ਤੁਸੀਂ ਪਰਾਲੀ ਲੈ ਜਾਓ, ਫਿਰ ਉਸ ਦਾ ਹੱਲ ਤਾਂ ਦੇਣਾ ਪਊਗਾ ਨਾ ਕਿ ਸਿੱਧੇ ਤੌਰ ਤੇ ਹੱਲ ਤਾਂ ਦੱਸੋ ਨਾ ਕੀ ਹੈ।
ਜੀ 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 ਜੀ। ਤਾਂ ਮੈਂ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਚਾਹਾਂਗਾ, ਅਗਰ ਸਰਕਾਰ ਕਹਿੰਦੀ ਹੈ ਕਿ ਅਸੀਂ ਇੱਕ ਵਾਰ ਦੇ ਵਿੱਚ ਇਹ ਸਾਰਾ ਕੁਝ ਬੰਦ ਕਰ ਦਾਂਗੇ, ਇੱਕ ਵਾਰ 'ਚ ਹੀ ਪਰਾਲੀ ਨੂੰ ਅੱਗ ਲਾਉਣੀ ਬੰਦ ਕਰ ਦਾਂਗੇ, ਤਾਂ ਇਹ ਟੈਕਨੀਕਲ ਤੌਰ ਤੇ ਤਾਂ ਪੋਸੀਬਲ ਨਹੀਂ।
ਹੂੰ
ਅਜੇ ਕਈ ਸਾਲ ਹੋਰ ਲੱਗਣਗੇ, ਇਹ ਵਰਤਾਰਾ ਕਈ ਸਾਲ ਹੋਰ ਵਾਪਰੇਗਾ, ਉਸ ਤੋਂ ਬਾਅਦ ਹੀ ਇਸ ਦਾ ਕੋਈ ਪੱਕਾ ਹੱਲ ਆ ਜਿਹੜਾ ਉਹ ਕੱਢਿਆ ਜਾ ਸਕਦਾ ਹੈ।
ਹੂੰ
ਹਾਲਾਂਕਿ ਜਦੋਂ ਕੈਪਟਨ ਸਰਕਾਰ ਵੇਲੇ ਇਸ ਚੀਜ਼ ਦੀ ਸ਼ੁਰੂਆਤ ਹੋਈ ਸੀ ਤਾਂ ਉਦੋਂ ਕਿਸਾਨਾਂ ਕੋਲ ਮਸ਼ੀਨਾਂ ਵੀ ਨਹੀਂ ਸਨ।
ਹੂੰ
ਕਿਸਾਨਾਂ ਨੇ ਹਲਾਂ ਦੇ ਨਾਲ ਪਰਾਲੀ ਆ ਜਿਹੜੀ ਉਹ ਆਪਣੇ ਖੇਤਾਂ ਵਿੱਚੋਂ ਬਾਹਰ ਕੱਢ ਕੇ ਕੱਚੇ ਰਾਹਾਂ ਉੱਤੇ ਢੇਰ ਲਗਾ ਦਿੱਤੇ ਅਤੇ ਬਾਅਦ ਦੇ ਵਿੱਚ ਉਹ ਢੇਰ ਨੇ ਜਿਹੜੇ ਉਹ 2-3 ਮਹੀਨੇ ਬਾਅਦ ਅੱਗ ਦੇ ਹਵਾਲੇ ਜਾਂ ਤਾਂ ਕਿਸਾਨਾਂ ਨੇ ਕਰ ਦਿੱਤੇ ਜਾਂ ਕਿਸੇ ਹੋਰ ਕਾਰਨ ਉਹਨਾਂ ਨੂੰ ਅੱਗ ਲੱਗ ਗਈ।
ਹੂੰ
ਤਾਂ ਇਸ ਤਰ੍ਹਾਂ ਦੀਆਂ ਵੀ ਘਟਨਾਵਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਸੀ। ਦੂਜਾ, ਸਰਕਾਰ ਦੇ ਅੱਗੇ ਵੱਡਾ ਚੈਲੰਜ ਜ਼ਰੂਰ ਆ, ਸਰਕਾਰ ਨੂੰ ਮਸ਼ੀਨਰੀ ਵੀ ਵਧਾਉਣੀ ਪੈਣੀ, ਕਿਸਾਨਾਂ ਲਈ ਸਬਸਿਡੀਆਂ ਨੇ ਜਿਹੜੀਆਂ ਉਹ ਵੀ ਐਲਾਨਣੀਆਂ ਪੈਣੀਆਂ ਅਤੇ ਇੱਕ ਨੀਤੀ ਦੀ ਵੀ ਲੋੜ ਆ।
ਹੂੰ ਹੂੰ
ਹਾਲਾਂਕਿ ਸਰਕਾਰ ਦੇ ਵੱਖ-ਵੱਖ ਵਿਭਾਗ ਨੇ ਜਿਹੜੇ ਇਸ ਮਾਮਲੇ ਨੂੰ ਲੈ ਕੇ ਕੰਮ ਕਰ ਰਹੇ ਨੇ।
ਹੂੰ
ਤੁਸੀਂ ਦੇਖੋ ਕਿ ਆਉਣ ਵਾਲੇ ਦਿਨਾਂ ਵਿੱਚ ਡੀਸੀ ਅਤੇ ਐਸਐਸਪੀ ਵਰਗੇ ਵੱਡੇ ਅਧਿਕਾਰੀ ਤੁਹਾਨੂੰ ਖੇਤਾਂ ਵਿੱਚ ਨਜ਼ਰ ਆਉਣਗੇ, ਅੱਗ ਬੁਝਾਉਂਦੇ ਨਜ਼ਰ ਆਉਣਗੇ ਅਤੇ ਕਿਸਾਨਾਂ ਦੀ ਝਾੜ ਪਾਉਂਦੇ ਵੀ ਨਜ਼ਰ ਆਉਣਗੇ।
ਹੂੰ ਹੂੰ
ਹਾਲਾਂਕਿ ਕਈ ਵਾਰ ਹਾਦਸੇ ਵੀ ਇਹਨਾਂ ਨੂੰ ਲੈ ਕੇ ਵਾਪਰ ਜਾਂਦੇ ਨੇ, ਲੇਕਿਨ ਇਹ ਜਿਹੜਾ ਅਮਲ ਆ ਇਹ ਉਦੋਂ ਤੋਂ ਸ਼ੁਰੂ ਹੋਣਾ ਚਾਹੀਦਾ ਹੈ ਜਦੋਂ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੋ ਗਈ।
ਹੂੰ ਬਿਲਕੁਲ।
ਉਦੋਂ ਤੋਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਜਾਗਰੂਕ ਕਰੇ, ਇਕੱਲੇ ਇਕੱਲੇ ਪਿੰਡ ਦੇ ਵਿੱਚ ਕੈਂਪ ਲਗਾਏ ਜਾਣ, ਕਿਸਾਨਾਂ ਨੂੰ ਦੱਸਿਆ ਜਾਵੇ ਕਿ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ, ਪ੍ਰਸ਼ਾਸਨ ਤੁਹਾਡਾ ਪੂਰਾ ਸਹਿਯੋਗ ਕਰੇਗਾ, ਤਾਂ ਹੀ ਇਸ ਮਸਲੇ ਦਾ ਹੱਲ ਕੀਤਾ ਜਾ ਸਕਦਾ ਹੈ।
ਹੂੰ ਬਿਲਕੁਲ ਬਲਵਿੰਦਰ। ਜਿਸ ਤਰੀਕੇ ਤੁਸੀਂ ਕੈਂਪਾਂ ਦੀ ਗੱਲ ਕਰੀਏ, ਜਾਗਰੂਕਤਾ ਦੀ ਗੱਲ ਕਰੀਏ, ਕਿਸਾਨ ਇਹ ਕਹਿੰਦੇ ਨੇ ਕਿ ਇੰਨੇ ਕੁ ਕਿਸਾਨ ਨੇ ਜਿਹੜੇ ਪਿੰਡਾਂ ਦੇ ਜਿਹੜੀਆਂ ਬਹੁਤ ਸਾਰੀਆਂ ਬਾਈਟਾਂ ਉਹਨਾਂ ਦੇ ਸੋਸ਼ਲ ਮੀਡੀਆ ਤੇ ਵਿਚਾਰ ਵੀ ਸਾਹਮਣੇ ਆਉਂਦੇ ਨੇ, ਉਹ ਕਹਿੰਦੇ ਕਿ ਮੰਨਿਆ ਕਿ ਸਾਡਾ ਧੂੰਆਂ ਦਿੱਲੀ ਜਾਂਦਾ, ਹੋਰ ਸਟੇਟਾਂ ਦੇ ਵਿੱਚ ਜਾਂਦਾ, ਉਹ ਕਹਿੰਦੇ ਕਿ ਜਦੋਂ ਅਸੀਂ ਝੋਨੇ ਨੂੰ ਪਰਾਲੀ ਨੂੰ ਜਿਹੜੀ ਅੱਗ ਲਗਾ ਰਹੇ ਹਾਂ, ਪਹਿਲਾਂ ਤਾਂ ਸਾਡੇ ਅੰਦਰ ਜਾਂਦਾ, ਸਾਡੇ ਫੇਫੜਿਆਂ 'ਚ ਹੀ ਲੰਘਦਾ। ਉਹ ਕਹਿੰਦੇ ਕਿ ਸਾਨੂੰ ਪਤਾ ਖਤਰਨਾਕ ਆ, ਪਰ ਉਹ ਕਹਿੰਦੇ ਹੱਲ ਕਿਵੇਂ ਆ ਕਿ ਅਸੀਂ ਕਣਕ ਦੀ ਬਿਜਾਈ ਕਿਵੇਂ ਕਰੀਏ।
ਜੀ
ਉਹ ਬਹੁਤੇ ਥਾਵਾਂ ਤੇ ਬਲਵਿੰਦਰ ਇਸ ਤਰੀਕੇ ਵੀ ਹੁੰਦਾ ਪਿੰਡਾਂ ਦੇ ਵਿੱਚ ਜਿਹੜੇ ਖੇਤੀ ਕਰਦੇ ਕਿਸਾਨ ਨੇ, ਝੋਨੇ ਦੀ ਵਾਢੀ ਤੋਂ ਬਾਅਦ ਉਸੇ ਬੱਤਰ ਦੇ ਵਿੱਚ ਉਹਨਾਂ ਨੇ ਕਣਕ ਦੀ ਬਿਜਾਈ ਕਰਨੀ ਹੁੰਦੀ ਆ।
ਜੀ ਜੀ
ਜਿਸ ਤਰੀਕੇ ਤੁਸੀਂ ਗੱਲ ਕਰੀਏ ਕਿ ਬੇਲਰ ਮਸ਼ੀਨਾਂ ਆਉਂਦੀਆਂ ਨਹੀਂਗੀਆਂ, ਫਿਰ ਉਹ ਬੱਤਰ ਵੀ ਖਰਾਬ ਹੋ ਜਾਂਦੀ ਆ, ਜਿਹੜੀ ਸੁੱਕ ਜਾਂਦੀ ਆ, ਉਸ ਦੇ ਨਾਲ ਕਣਕ ਦੀ ਬਿਜਾਈ ਵੀ ਨਹੀਂ ਹੁੰਦੀ।
ਜੀ
ਤਾਂ ਜਿੱਥੇ ਜਾਗਰੂਕਤਾ ਦੀ ਲੋੜ ਆ, ਹਾਲਾਂਕਿ ਕੈਂਪ ਲਗਾਉਣੇ ਨੇ, ਤਾਂ ਦਰਅਸਲ ਇਸ ਨੂੰ ਗੰਭੀਰਤਾ ਦੇ ਨਾਲ ਪਹਿਲਾਂ ਤਾਂ ਟੈਕਨੀਕਲ ਤੌਰ ਤੇ ਕੋਈ ਜਿਹੜਾ ਪਲਾਨ ਬਣਾਉਣਾ ਚਾਹੀਦਾ ਕਿ ਇਸ ਤਰੀਕੇ ਮਸਲਾ ਹੱਲ ਹੋ ਸਕਦਾ। ਪਹਿਲਾਂ ਇਹ ਪਲਾਨ ਬਣਾਉਣਾ ਚਾਹੀਦਾ ਕਿ ਜਿਹੜਾ ਪਲਾਨ ਬਣਾਉਣਾ ਉਸ ਨੂੰ ਵੱਡੇ ਪੱਧਰ ਤੇ ਜਿਹੜਾ ਇੰਪਲੀਮੈਂਟ ਕਰਨਾ ਹੈ।
ਜੀ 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 ਜੀ
ਚੰਦ ਕੁ ਮਸ਼ੀਨਾਂ ਦੇ ਕੇ ਇਸ ਨੇ ਜਿਹੜਾ ਪੰਜਾਬ ਦੀ ਪਰਾਲੀ ਦਾ ਖਾਤਮਾ ਨਹੀਂ ਕਰ ਦੇਣਾ।
ਜੀ।
ਬਲਵਿੰਦਰ।
ਸੁਖਮਨ, ਇੱਥੇ ਇੱਕ ਗੱਲ ਦਾ ਜ਼ਿਕਰ ਹੋਰ ਹੈ, ਜਿਸ ਤਰ੍ਹਾਂ ਤੁਸੀਂ ਧੂੰਏ ਦੀ ਗੱਲ ਕੀਤੀ ਹੈ ਤਾਂ ਕਿਸਾਨ ਕਹਿੰਦੇ ਨੇ ਕਿ ਐਨਜੀਟੀ ਦੇ ਅਧਿਕਾਰੀ ਇਹ ਗੱਲ ਕਹਿ ਚੁੱਕੇ ਨੇ ਕਿ ਪੰਜਾਬ ਤਾਂ ਬਹੁਤ ਦੂਰ ਹੈ, ਪੰਜਾਬ ਦਾ ਧੂੰਆਂ ਦਿੱਲੀ ਵਿੱਚ ਨਹੀਂ ਆਉਂਦਾ, ਦਿੱਲੀ ਵਿੱਚ ਪ੍ਰਦੂਸ਼ਣ ਦੇ ਹੋਰ ਕਈ ਕਾਰਨ ਨੇ।
ਹੂੰ
ਕਿਸਾਨ ਇਹ ਵੀ ਦਾਅਵਾ ਕਰਦੇ ਨੇ ਕਿ ਸਾਡਾ ਪ੍ਰਦੂਸ਼ਣ ਤਾਂ 7 ਤੋਂ 8% ਹੈ ਟੋਟਲ ਪ੍ਰਦੂਸ਼ਣ ਦਾ, ਇੰਡਸਟਰੀ ਦਾ ਪ੍ਰਦੂਸ਼ਣ ਜ਼ਿਆਦਾ ਹੈ।
ਹੂੰ
ਇੱਥੇ ਗੱਲ ਤੁਸੀਂ ਕੀਤੀ ਹੈ ਕਿ ਪਰਾਲੀ ਦਾ ਨਿਪਟਾਰਾ ਕੀ ਹੋਊ।
ਹੂੰ
ਪਰਾਲੀ ਦਾ ਨਿਪਟਾਰਾ ਬਹੁਤ ਮੁਸ਼ਕਲ ਹੈ ਸੁਖਮਨ, ਕਿਉਂਕਿ ਇਹ ਕੋਈ ਛੋਟੀ ਕੁਆਂਟੀਟੀ ਨਹੀਂ ਹੈ।
ਹੂੰ ਬਿਲਕੁਲ, ਇਹ ਰੌਲਾ ਤਾਂ ਕੁਆਂਟੀਟੀ ਦਾ ਨਾ, ਤੁਸੀਂ ਕੁਆਂਟੀਟੀ ਦੇਖੋ।
ਤੁਸੀਂ ਦੇਖੋ ਜੀ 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 ਜਿੰਨੀ ਕੁ ਪਰਾਲੀ ਆ ਜਿਹੜੀ ਉਹ ਕਣਕ ਦੇ ਖੇਤ ਵਿੱਚੋਂ ਨਿਕਲਦੀ ਹੈ, ਉਸਦੀ ਚਲੋ ਤੂੜੀ ਬਣ ਕੇ ਪਸ਼ੂਆਂ ਦੇ ਇਸਤੇਮਾਲ 'ਚ ਆ ਜਾਂਦੀ ਹੈ, ਉਸ ਤੋਂ 3 ਗੁਣਾ ਜ਼ਿਆਦਾ ਜਿਹੜੀ ਪਰਾਲੀ ਆ ਉਹ ਇੱਕ ਝੋਨੇ ਦੇ ਖੇਤ ਵਿੱਚੋਂ ਨਿਕਲਦੀ ਹੈ ਅਤੇ ਇਸ ਦੀ ਜਿਹੜੀ ਕੁਆਂਟੀਟੀ ਹੀ ਇੰਨੀ ਜ਼ਿਆਦਾ ਹੈ, ਉਹੀ ਸਭ ਤੋਂ ਵੱਡੀ ਸਮੱਸਿਆ ਹੈ।
ਹੂੰ
ਅਗਰ ਕੁਆਂਟੀਟੀ ਘੱਟ ਹੋਵੇ ਤਾਂ ਇਸ ਨੂੰ ਫਿਰ ਵੀ ਕਿਤੇ ਨਾ ਕਿਤੇ ਕਾਬੂ ਵਿੱਚ ਕੀਤਾ ਜਾ ਸਕਦਾ ਹੈ, ਲੇਕਿਨ ਜਦੋਂ ਤੁਹਾਨੂੰ ਚਾਰੇ ਪਾਸੇ ਬੇਹਿਸਾਬ ਪਰਾਲੀ ਦਿਖੇ ਤਾਂ ਕਿੰਨੀ ਕੁ ਪਰਾਲੀ ਆ ਜਿਹੜੀ ਉਹ ਫੈਕਟਰੀਆਂ ਵਾਲੇ ਖਰੀਦ ਲੈਣਗੇ, ਕਿੰਨੀ ਕੁ ਪਰਾਲੀ ਆ ਜਿਹੜੀ ਉਸ ਤੋਂ ਕਿਸਾਨ ਬਾਹਰ ਕੱਢ ਦੇਣਗੇ, ਤਾਂ ਇਹ ਵੱਡੀ ਚੁਣੌਤੀ ਹੁੰਦੀ ਹੈ।
ਹੂੰ ਹੂੰ
ਜਿੰਨਾ ਵੱਡਾ ਫਾਰਮਰ ਹੁੰਦਾ ਏ, ਓਨੇ ਵੱਡੇ ਹੀ ਉਸ ਦੇ ਅੱਗੇ ਚੈਲੰਜ ਨੇ ਜਿਹੜੇ ਉਹ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਤੁਸੀਂ ਦੇਖੋ ਕਿ ਅਗਰ 100 ਏਕੜ ਦੇ ਵਿੱਚੋਂ ਪਰਾਲੀ ਆ ਜਿਹੜੀ ਉਸ ਦੀਆਂ ਗੱਠਾਂ ਬਣਾਈ ਜਾਂਦੀਆਂ ਨੇ ਤਾਂ ਉਸ ਨੂੰ ਸਟੋਰ ਕਰਨ ਵਾਸਤੇ ਵੀ ਕਈ ਏਕੜ ਜਗ੍ਹਾ ਚਾਹੀਦੀ ਆ।
ਹੂੰ ਹੂੰ
ਤਾਂ ਇਸ ਤਰ੍ਹਾਂ ਦੇ ਵੱਖ-ਵੱਖ ਪਹਿਲੂ ਨੇ। ਤਾਂ ਸਰਕਾਰ ਨੂੰ ਚਾਹੀਦਾ ਕਿ ਖੇਤੀਬਾੜੀ ਵਿਭਾਗ ਨਾਲ ਕਿਸਾਨ ਯੂਨੀਅਨ ਅਤੇ ਨਾਲ ਹੋਰ ਜਿੱਥੇ ਜਿਹੜੇ ਜਿਹੜੇ ਮਹਿਕਮੇ ਇਸ ਦੇ ਨਾਲ ਸੰਬੰਧਿਤ ਨੇ ਉਹ ਇਕੱਠੇ ਹੋਣ, ਇੱਕ ਸੀਜ਼ਨ ਦੇ ਵਿੱਚ ਪੂਰੀ ਪੜਤਾਲ ਕਰਨ, ਕਿਸਾਨਾਂ ਦੇ ਵਿੱਚ ਜਾ ਕੇ ਪੁੱਛਣ ਵੀ ਇਸ ਦਾ ਕੀ ਹੱਲ ਹੋ ਸਕਦਾ ਏ, ਤਾਂ ਅੱਗੇ ਜਾ ਕੇ ਇਸ ਨੂੰ ਲੈ ਕੇ ਕੋਈ ਨੀਤੀ ਆ ਜਿਹੜੀ ਉਹ ਬਣਾਈ ਜਾ ਸਕਦੀ ਹੈ।
ਹੂੰ ਹੂੰ
ਅਗਰ ਇਹ ਨੀਤੀ ਅੱਗੇ ਇੰਪਲੀਮੈਂਟ ਕੀਤੀ ਜਾਵੇ ਤਾਂ ਕੁਝ ਕੁ ਸਾਲਾਂ ਦੇ ਵਿੱਚ ਇਸ ਦਾ ਕੋਈ ਪੱਕਾ ਹੱਲ ਆ ਜਿਹੜਾ ਉਹ ਲੱਭਿਆ ਜਾ ਸਕਦਾ ਹੈ।
ਹੂੰ
ਤਾਂ ਦੇਖਣਾ ਹੋਵੇਗਾ ਕਿ ਪਰਾਲੀ ਨੂੰ ਲੈ ਕੇ ਇਸ ਵਾਰ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ ਹੈ, ਕਿ ਪਰਚੇ ਹੁੰਦੇ ਨੇ ਜਾਂ ਫਿਰ ਕਿਸਾਨਾਂ ਦੇ ਖਿਲਾਫ ਕਾਰਵਾਈਆਂ ਹੁੰਦੀਆਂ ਨੇ ਅਤੇ ਇਹਨਾਂ ਕਾਰਵਾਈਆਂ ਦੇ ਖਿਲਾਫ ਕਿਸਾਨ ਅਤੇ ਕਿਸਾਨ ਯੂਨੀਅਨ ਕੀ ਐਕਸ਼ਨ ਲੈਂਦੇ ਨੇ।
ਹੂੰ ਹੂੰ।